ਹਾਂਜੀ, ਸਤਿ ਸ਼੍ਰੀ ਅਕਾਲ ਜੀ, maahut creation noor boutique ਦੇ ਉੱਪਰ ਜੀ ਆਇਆਂ ਨੂੰ। ਅੱਜ ਅਸੀਂ ਇੱਕ ਪੈਂਟ ਕਾਟ ਪਲਾਜੋ ਦੀ ਕਟਿੰਗ ਕਰ ਰਹੇ ਹਾਂ। 18 ਇੰਚ ਹਿੱਪ ਦੇ ਹਿਸਾਬ ਨਾਲ ਸਾਡਾ ਜਿਹੜਾ ਇਹ ਪਲਾਜੋ ਹੈਗਾ ਆ, ਇਹਦੇ ਵਿੱਚ ਜਿਹੜੀ ਲਾਸਟਿਕ ਅਸੀਂ ਪਾਵਾਂਗੇ ਉਹ ਅਸੀਂ 12 ਇੰਚ ਪਾਵਾਂਗੇ। ਭੈਣਾਂ ਦੇ ਪਹਿਲਾਂ ਵੀ ਕਈ ਸਵਾਲ ਆਏ ਸੀਗੇ ਕਿ ਜਿਹੜੀ ਲਾਸਟਿਕ ਹੈ ਜਦੋਂ ਅਸੀਂ ਪਲਾਜੋ ਦੇ ਵਿੱਚ ਪਾਉਣੀ ਹੈ ਤੇ ਉਹ ਕਿੰਨੀ ਪਾਉਣੀ ਚਾਹੀਦੀ ਹੈ। ਜਿਹੜੀ ਲਾਸਟਿਕ ਹੁੰਦੀ ਹੈ ਉਹ 6 ਇੰਚ ਜਿਹੜੀ ਹੈ ਘੱਟ ਕੇ ਪੈਂਦੀ ਹੈ ਸਾਡੀ ਹਿੱਪ ਨਾਲੋਂ। ਜਿਵੇਂ ਜਿਹੜੀ ਸਾਡੀ ਹਿੱਪ 20 ਇੰਚ ਆ ਤਾਂ ਅਸੀਂ ਜਿਹੜੀ ਲਾਸਟਿਕ ਹੈ ਉਹ 14 ਜਾਂ 14.5, ਜੇ ਥੋੜੀ ਜਿਹੀ ਤੁਸੀਂ ਲੂਜ਼ ਰੱਖਣਾ ਚਾਹੁੰਦੇ ਹੋ ਤਾਂ ਪਾ ਸਕਦੇ ਆ। ਜੇ ਆਪਣੀ ਹਿੱਪ ਜਿਹੜੀ ਆ 18 ਆ ਤੇ ਉਹਦੇ ਚ 12 ਇੰਚ ਜਿਹੜੀ ਲਾਸਟਿਕ ਹੈ ਬਹੁਤ ਹੁੰਦੀ ਹੈ। 17 ਇੰਚ ਹਿੱਪ ਹੈ ਤਾਂ 11, 11.5 ਜਿਹੜੀ ਲਾਸਟਿਕ ਹੈ ਉਹ ਬਹੁਤ ਹੁੰਦੀ ਹੈ। ਜਿੱਦਾਂ ਆਪਣੀ ਹਿੱਪ ਜਿਹੜੀ ਆ ਉਹ 21 ਇੰਚ ਹੈਗੀ ਆ ਤਾਂ 14.5 ਜਿਹੜੀ ਲਾਸਟਿਕ ਹੈ ਉਹ ਬਹੁਤ ਹੁੰਦੀ ਹੈ। ਸੋ ਲਾਸਟਿਕ ਮੋਟਾ ਦਾ ਜਿਹੜਾ ਹਿਸਾਬ ਹੈ ਉਹ ਤਾਂ ਇਹ ਹੈ ਵੀ 6 ਇੰਚ ਹਿੱਪ ਤੋਂ ਘੱਟ ਹੁੰਦੀ ਹੈ ਜਿਹੜੀ ਲਾਸਟਿਕ। ਤੇ ਅੱਜ ਜਿਹੜਾ ਅਸੀਂ ਪਲਾਜੋ ਕਟਿੰਗ ਕਰ ਰਹੇ ਹਾਂ ਉਹ 18 ਇੰਚ ਹਿੱਪ ਦੇ ਹਿਸਾਬ ਨਾਲ ਹੈ, ਪਰ ਅਸੀਂ ਬਿਲਕੁਲ ਫਿਟਿੰਗ ਵਾਲਾ ਪਲਾਜੋ ਬਣਾਉਣਾ ਆ, ਅਸੀਂ ਉਹਦੀ ਕਟਿੰਗ ਕਰ ਰਹੇ ਹਾਂ। ਤੁਸੀਂ ਉਹਨੂੰ ਦੇਖ ਸਕਦੇ ਹੋ ਧਿਆਨ ਨਾਲ, ਉਸ ਤਰੀਕੇ ਨਾਲ ਜਿਹੜੀ ਘਰੇ ਆਪਣੀ ਜਿਹੜੀ ਪਲਾਜੋ ਦੀ ਕਟਿੰਗ ਉਹ ਕਰ ਸਕਦੇ ਹੋ। 3 ਇੰਚ ਲਾਸਟਿਕ ਦਾ ਕੱਪੜਾ ਲਵਾਂਗੇ।
ਕਿੱਥੇ ਖੋ ਗਈ ਸੀ?
3 ਇੰਚ ਲੈ ਕੇ ਅਸੀਂ ਜਿਹੜੀ ਹੈ ਉਹ ਲੰਬੀ ਲਾਈਨ ਮਾਰ ਲਾਂਗੇ ਇੱਕ ਸਕੇਲ ਦੇ ਨਾਲ। ਅਸੀਂ 18 ਇੰਚ ਹਿੱਪ ਦੇ ਹਿਸਾਬ ਨਾਲ ਜਿਹੜਾ ਹੈ ਉਸ ਪਲਾਜ਼ੋ ਦੀ ਕਟਿੰਗ ਕਰ ਰਹੇ ਹਾਂ, ਪਰ ਇਹ ਜਿਹੜਾ ਥੋੜਾ ਜਿਹਾ ਫਿੱਟ ਹੈ ਪਲਾਜ਼ੋ। ਹੁਣ ਅਸੀਂ 3 ਇੰਚ ਲੈਣ ਤੋਂ ਬਾਅਦ, 3 ਇੰਚ ਆਪਣੀ ਲਾਸਟਿਕ ਲੈਣ ਤੋਂ ਬਾਅਦ ਜਿਹੜੀ ਹੈ 10.5 ਇੰਚ ਅਸੀਂ ਹਿੱਪ ਲਵਾਂਗੇ, ਹਿੱਪ ਦਾ ਲਾਵਾਂਗੇ ਨਿਸ਼ਾਨ। ਨੀਚੇ ਅਸੀਂ ਜਿਹੜਾ ਆ ਆਸਨ ਹੈ, ਕਰੋਚ ਲਵਾਂਗੇ 11 ਇੰਚ ਤੇ। ਇਹਦੇ ਵਿੱਚ ਜਿਹੜੀ ਸਾਰੀ ਲੂਜ਼ਿੰਗ ਹੈ ਸਾਡੀ 1.5 ਇੰਚ ਦੀ ਹੋਊਗੀ ਕਿਉਂਕਿ ਇਹ ਫਿੱਟ ਹੈ ਪਲਾਜ਼ੋ ਬਿਲਕੁਲ। ਹੁਣ ਅਸੀਂ ਲੰਬੀ ਇੱਕ ਲਾਈਨ ਮਾਰਾਂਗੇ ਸਕੇਲ ਦੇ ਨਾਲ। 1.5 ਇੰਚ ਅਸੀਂ ਇਹਦੀ ਜਿਹੜੀ ਆ ਕਰੋਚ ਦੇ ਨਾਲ ਜਿਹੜੀ ਲੂਜ਼ਿੰਗ ਲਵਾਂਗੇ। ਤੁਸੀਂ 2 ਵੀ ਲੈ ਸਕਦੇ ਹੋ ਜੇ ਥੋੜਾ ਜਿਹਾ ਖੁੱਲਾ ਰੱਖਣਾ। ਅਸੀਂ 1.5 ਇੰਚ ਦੇ ਉੱਪਰ ਇਹਦੀ ਜਿਹੜੀ ਆ ਕਾਟ ਪਾਵਾਂਗੇ। ਮਾਰਕਰ ਗਲਤ ਲਿਆ। 1.5 ਇੰਚ ਅਸੀਂ ਇਸ ਜਗ੍ਹਾ ਦੇ ਉੱਤੋਂ ਜਿਹੜਾ ਆ ਕਰੋਚ ਲਿਆ ਹੋਇਆ ਆ, ਇਸ ਤਰੀਕੇ ਨਾਲ ਅਸੀਂ ਜਿਹੜੀ ਇਹਦੀ ਗੁਲਾਈ ਪਾ ਦਾਂਗੇ। ਤੁਸੀਂ ਚਾਹੋ ਤਾਂ 2 ਇੰਚ ਲੈ ਕੇ ਵੀ ਇਹਦੀ ਗੁਲਾਈ ਪਾ ਸਕਦੇ ਹੋ, ਫਿਰ ਥੋੜਾ ਜਿਹਾ ਜਿਹੜਾ ਪੱਟ ਹੈ 13.5 ਹੋ ਜਾਊਗਾ ਆਪਣਾ। 35 ਇੰਚ ਜਿਹੜੀ ਸਾਡੀ ਹੈ ਉਹ ਲੰਬਾਈ ਹੈਗੀ ਹੈ। 35 ਤੇ ਨਿਸ਼ਾਨ ਲਾ ਕੇ ਇੱਕ ਲੰਬੀ ਲਾਈਨ ਜਿਹੜੀ ਹੈ ਅਸੀਂ ਉਹ ਮਾਰਾਂਗੇ। ਨਾਲ ਅਸੀਂ 2.5 ਇੰਚ ਦਾ ਜਿਹੜਾ ਹੈ ਉਹ ਮਾਰਜਨ ਲਾਵਾਂਗੇ।
ਹੁਣ ਅਸੀਂ ਫੇਰ ਉੱਪਰ ਆ ਜਾਵਾਂਗੇ, ਅਸੀਂ ਇਹਦਾ ਕਰਨਾ ਆ ਅੱਧ। ਜਿੱਦਾਂ ਇਹ ਸਾਡਾ ਬਣ ਗਿਆ ਹੋਇਆ ਆ 12 ਇੰਚ, 12 ਦਾ 6 ਅਸੀਂ ਕਰ ਲਾਂਗੇ ਅੱਧ, ਕਿਉਂਕਿ ਸਾਡਾ ਜਿਹੜਾ ਪੌਂਚਾ ਆ ਉਹ ਅੱਧ ਦੇ ਹਿਸਾਬ ਨਾਲ ਹੁੰਦਾ, ਨਹੀਂ ਤਾਂ ਘੁੰਮ ਜਾਂਦਾ, ਫਿਰ ਕਰੀਜ਼ ਨਹੀਂ ਬਣਦੀਗੀ। ਇੱਕ ਲੰਬੀ ਅਸੀਂ ਲਾਈਨ ਚਾਹੇ ਤਾਂ ਸਕੇਲ ਦੇ ਨਾਲ ਤੇ ਚਾਹੇ ਅਸੀਂ ਲਾਈਨ ਮਾਰ ਲਾਂਗੇ ਇੰਚੀ ਟੇਪ ਦੇ ਨਾਲ, ਬਿਲਕੁਲ ਲੰਬੀ ਜਿਹੜੀ ਸੈਂਟਰ ਦੀ ਲਾਈਨ ਸਾਨੂੰ ਚਾਹੀਦੀ ਹੈ। ਇਸ ਤਰੀਕੇ ਨਾਲ ਅਸੀਂ ਹੇਠਾਂ ਤੱਕ ਜਿਹੜੀ ਲਾਈਨ ਹੈ ਉਹ ਲੈ ਜਾਵਾਂਗੇ। ਤੁਸੀਂ ਇੰਚੀ ਟੇਪ ਨਾਲ ਵੀ ਮਾਰ ਸਕਦੇ ਹੋ। ਇਹ ਸਾਡੀ ਸੈਂਟਰ ਦੇ ਵਿੱਚ ਜਿਹੜੀ ਲਾਈਨ ਆ ਗਈ ਹੋਈ ਹੈ, ਇਹਦੇ ਨਾਲ ਹੁਣ ਅਸੀਂ ਪੌਂਚਾ ਲਾਵਾਂਗੇ। 6 ਇੰਚ ਅਸੀਂ ਪੌਂਚਾ ਰੱਖਣਾ ਹੈ, 3-3 ਇੰਚ ਦੋਨੇ ਪਾਸੇ ਅਸੀਂ ਲੈ ਲਾਂਗੇ। ਹੁਣ ਅਸੀਂ ਇਹਦੀ ਜਿਹੜੀ ਨਾਲ ਨਾਲ ਪਾਵਾਂਗੇ ਹਲਕੀ ਹਲਕੀ ਕਾਟ। ਇਹ ਬਿਲਕੁਲ ਪੈਂਟ ਕਾਟ ਹੈ, ਸਟ੍ਰੇਟ ਪਜਾਮਾ ਆ। ਇਹ ਇਹਦਾ ਅਸੀਂ ਜਿਹੜਾ ਫਰੰਟ ਹੈ ਉਹ ਕਟਿੰਗ ਕਰ ਰਹੇ ਹਾਂ। ਸਾਈਡ ਤੋਂ ਅਸੀਂ ਟੇਪਰ ਲੈ ਜਾਵਾਂਗੇ ਥੋੜਾ ਜਿਹਾ।
ਪੇਪਰ ਦਾ ਵੀ ਫਾਇਦਾ ਦੱਸਿਆ ਥੋੜਾ।
ਉੱਪਰੋਂ ਅਸੀਂ ਥੋੜਾ ਥੋੜਾ ਨਾਲ ਨਾਲ ਜਿਹੜੀ ਹੈ ਉਹਦੀ ਸ਼ੇਪ ਬਣਾਵਾਂਗੇ ਇਸ ਤਰੀਕੇ ਦੇ ਨਾਲ। ਇਹ ਸਾਡਾ ਹੋ ਗਿਆ ਜੀ ਫਰੰਟ ਜਿਹੜਾ ਆ, ਉਹਦੀ ਸਾਰੀ ਨਿਸ਼ਾਨ ਅਸੀਂ ਲਾ ਲਏ ਹੋਏ ਨੇ। ਨਾਲ ਨਾਲ ਹੁਣ ਅਸੀਂ ਇਹਦੀ ਜਿਹੜੀ ਸਾਰੀ ਆ ਉਹ ਕਟਿੰਗ ਕਰਾਂਗੇ। ਪਹਿਲਾਂ ਅਸੀਂ ਫਰੰਟ ਵਾਲਾ ਪੀਸ ਜਿਹੜਾ ਸਾਰਾ ਆ ਉਹ ਕਟਿੰਗ ਕਰ ਲਾਂਗੇ। ਇਹਦੇ ਨਾਲ ਅਸੀਂ ਮਾਰਜਨ ਨਹੀਂ ਲਾਉਣਾ, ਜਿਹੜਾ ਵੀ ਮਾਰਜਨ ਸਾਡਾ ਲੱਗੂਗਾ ਉਹ ਬੈਕ ਸਾਈਡ ਜਿਹੜਾ ਅਸੀਂ ਕਟਿੰਗ ਕਰਾਂਗੇ ਉਹਦੇ ਨਾਲ 1.5 ਇੰਚ ਦੀ ਜਾਂ ਤੁਸੀਂ 2 ਇੰਚ ਦੀ ਜਿਹੜੀ ਲੂਜ਼ਿੰਗ ਆ ਉਹ ਰੱਖ ਸਕਦੇ ਹੋ ਆਪਣੇ ਹਿਸਾਬ ਨਾਲ। ਜੇ ਥੋੜਾ ਜਿਹਾ ਲੂਜ਼ ਪਾਉਣਾ ਤਾਂ ਤੁਸੀਂ 2 ਇੰਚ ਦੀ ਲੂਜ਼ਿੰਗ ਰੱਖ ਸਕਦੇ ਹੋ, ਜੇ ਤੁਸੀਂ ਬਿਲਕੁਲ ਫਿੱਟ ਪਾ ਰਹੇ ਹੋ ਤਾਂ 1.5 ਇੰਚ ਦੀ ਲੂਜ਼ਿੰਗ 18 ਇੰਚ ਆਪਣੀ ਜਿਹੜੀ ਹਿੱਪ ਹੈ ਉਹਦੇ ਹਿਸਾਬ ਦੇ ਨਾਲ ਬਹੁਤ ਹੁੰਦੀ ਹੈ। ਇਹ ਸਿੰਗਲ ਕਟਿੰਗ ਹੈ ਸਾਡੀ, ਨਾਲ ਨਾਲ ਅਸੀਂ ਇਹਦੀ ਇਸ ਤਰੀਕੇ ਨਾਲ ਕਟਿੰਗ ਕਰ ਲਾਂਗੇ। ਇਸੇ ਤਰ੍ਹਾਂ ਨਾਲ ਹੁਣ ਅਸੀਂ ਪਿਛਲੇ ਸਾਈਡ ਦੀ ਵੀ ਜਿਹੜੀ ਕਟਿੰਗ ਕਰਾਂਗੇ। ਪਿਛਲੇ ਸਾਈਡ ਤੋਂ ਅਸੀਂ ਜਿਹੜਾ ਆ 1.75 2 ਇੰਚ ਦੀ ਆਪਾਂ ਕਾਟ ਪਾਵਾਂਗੇ। ਪਿਛਲੀ ਕਾਟ ਅਸੀਂ ਇਸ ਕਰਕੇ ਪਾਉਂਦੇ ਆ ਕਿ ਪਿਛਲੇ ਸਾਈਡ ਤੋਂ ਜਿਹੜਾ ਆਪਣੀ ਖਿੱਚ ਨਹੀਂ ਪੈਂਦੀਗੀ ਹਿੱਪ ਤੋਂ। ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਸਾਰਾ ਪੀਸ ਹੈ ਉਹ ਰੱਖ ਲਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹਦੇ ਨਾਲ ਜਿਹੜੀ ਆ 1.5 1.5 ਇੰਚ ਦੀ ਲੂਜ਼ਿੰਗ ਲਾਵਾਂਗੇ ਬੈਕ ਦੀ, ਇਸ ਤਰੀਕੇ ਦੇ ਨਾਲ। ਡਾਰਕ ਲਾ ਥੋੜਾ ਜਿਹਾ ਨਿਸ਼ਾਨ।
ਇਹ ਸਾਡੀ ਫਰੰਟ ਵਾਲੀ ਕਾਟ ਸੀ, ਤੁਸੀਂ ਦੇਖ ਸਕਦੇ ਹੋ। ਇਹ ਸਾਡੀ ਜਿਹੜੀ 1.5 ਇੰਚ ਦੀ ਹੈ, ਨਾਲ ਬੈਕ ਵਾਲੀ ਕਾਟ ਹੋ ਜਾਊਗੀ। ਇਸ ਤਰੀਕੇ ਦੇ ਨਾਲ ਅਸੀਂ ਜਿੰਨੀ 1.5 ਇੰਚ ਦੀ ਇੱਥੇ ਪਾਈ ਸੀ, 1.5 ਇੰਚ ਦੀ ਅਸੀਂ ਇਸ ਤਰੀਕੇ ਨਾਲ ਜਿਹੜੀ ਹੈ ਉਹ ਕਾਟ ਪਾ ਲਈ ਹੋਈ ਹੈ, ਠੀਕ ਹੈ ਜੀ। ਇਸ ਜਗ੍ਹਾ ਤੋਂ ਵੀ ਅਸੀਂ ਜਿਹੜੀ ਹੈ ਇਹਨੂੰ ਟੇਪਰ ਲੈ ਜਾਵਾਂਗੇ ਇਸ ਤਰੀਕੇ ਨਾਲ। ਇਹ ਸਾਡੀ ਜਿਹੜੀ ਪਿਛਲੀ ਹੈ, ਇਹ ਕਾਟ ਪੈ ਗਈ ਹੋਈ ਹੈ 1.5 ਇੰਚ ਦੀ। ਨਾਲ ਨਾਲ ਅਸੀਂ ਜਿਹੜੀ ਹੈ ਉਹ ਲੂਜ਼ਿੰਗ ਲਾ ਲਾਂਗੇ। ਇਹ ਸਾਡੀ ਬੈਕ ਦੀ 1.5 1.5 ਇੰਚ ਦੀ ਜਿਹੜੀ ਹੈ ਉਹ ਅਸੀਂ ਨਾਲ ਲੂਜ਼ ਲਾ ਲਿਆ ਹੋਇਆ ਆ। ਇਹ ਸਾਡੀ ਹੋ ਗਈ ਜੀ 18 ਇੰਚ ਹਿੱਪ ਦੇ ਹਿਸਾਬ ਨਾਲ ਜਿਹੜਾ ਅਸੀਂ ਬਿਲਕੁਲ ਫਿੱਟ ਟਾਈਟ ਪਲਾਜ਼ੋ ਹੈ, ਉਹਦੀ ਕਟਿੰਗ ਕੀਤੀ ਹੋਈ ਹੈ। ਨਾਲ ਨਾਲ ਹੁਣ ਅਸੀਂ ਜਿਹੜੀ ਹੈ ਸਾਰੀ ਕਟਿੰਗ ਕਰ ਲਾਂਗੇ। ਇਹ ਸੀ ਅੱਜ ਦੀ ਸਾਡੀ ਕਟਿੰਗ 18 ਇੰਚ ਹਿੱਪ ਦੇ ਹਿਸਾਬ ਨਾਲ ਬਿਲਕੁਲ ਫਿੱਟ ਟਾਈਟ ਜਿਹੜਾ ਆਪਣਾ ਪਲਾਜ਼ੋ ਦੀ।
ਸੀ ਸਾਡੀ ਅੱਜ ਦੀ ਵੀਡੀਓ। ਚੈਨਲ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।